ਮਨਜਿੰਦਰ ਸਿੰਘ ਸਿਰਸਾ ਜੀ, ਜਰਾ ਧਿਆਨ ਨਾਲ ਸੁਣ ਲਓ। ਮੈਂ ਬਲਦੇਵ ਸਿੰਘ ਸਿਰਸਾ, ਰੇਲਵੇ ਸਟੇਸ਼ਨ ਜਹਾਂਗਪੁਰੀ ਤੇ ਮੈਟਰੋ ਸਟੇਸ਼ਨ ਤੇ ਆ ਮੈਂ ਟਿਕਟਾਂ ਲਈਆਂ ਨੇ ਦੋ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਪਹੁੰਚਣ ਲਈ, ਔਰ ਮੈਨੂੰ ਇੱਥੇ ਜਿਹੜਾ ਉਹ ਰੋਕ ਲਿਆ ਕਿਉਂਕਿ ਮੇਰੇ ਕੋਲੇ 3 ਫੁੱਟੀ ਕਿਰਪਾਨ ਹੈ। ਹੁਣ ਮੈਨੂੰ ਇੱਥੇ ਰੋਕ ਲਿਆ ਕਿ ਤੂੰ ਨਹੀਂ ਜਾ ਸਕਦਾ। ਮੈਂ ਕਿਹਾ ਟਿਕਟਾਂ ਦੇ ਪੈਸੇ? ਕਹਿੰਦੇ ਉਹ ਨਹੀਂ ਮਿਲਣਗੇ ਹੁਣ। ਮੈਂ ਕਿਹਾ ਨਾ ਦਿਓ, ਮੈਨੂੰ ਤਾਂ ਬਾਹਰ ਕੱਢ ਦਿਓ। ਹੁਣ ਮੈਨੂੰ ਅੰਦਰ ਤੇ ਮੇਰਾ ਡਰਾਈਵਰ ਬਾਹਰ। ਮਨਜਿੰਦਰ ਸਿਰਸਾ ਜੀ, ਤੁਸੀਂ ਕੌਮ ਦੀ ਗੱਲ ਕਰਦੇ ਹੋ। ਇਹ ਕੌਮ ਮੈਂ ਕਹਿੰਦਾ ਗੁਲਾਮ, ਗੁਲਾਮਾਂ ਦੀ ਗੁਲਾਮ ਆ। ਇਹ ਉਹਨਾਂ ਦੀ ਗੁਲਾਮ ਆ ਜਿਹੜੇ ਹਜ਼ਾਰਾਂ ਵਰਸ ਖੁਦ ਗੁਲਾਮ ਰਹੇ। ਆਜ਼ਾਦ ਕਰਾਇਆ ਸਿੱਖ ਕੌਮ ਨੇ ਤੇ ਅੱਜ ਸਿੱਖ ਭਾਰਤ ਵਿੱਚ ਗੁਲਾਮ। ਕੀ ਇਹਦਾ ਜਵਾਬ ਮਨਜਿੰਦਰ ਸਿੰਘ ਸਿਰਸਾ ਜੀ ਤੁਸੀਂ ਦੇ ਸਕਦੇ ਹੋ? ਮੈਂ ਤੁਹਾਡੇ ਤੋਂ ਜਵਾਬ ਮੰਗਦਾ, ਅਕਾਲ ਤਖਤ ਦੇ ਜਥੇਦਾਰ ਤੋਂ ਜਵਾਬ ਮੰਗਦਾ, ਪ੍ਰਧਾਨ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ। ਤੁਸੀਂ ਜੇ ਤਾਂ ਬਣਾਓ, ਆਹ ਲਾਈਵ ਚੱਲ ਰਿਹਾ, ਇਹ ਪੁਲਿਸ ਵਾਲੇ ਵੀਡੀਓ ਬਣਾ ਰਹੇ ਮੇਰੀ। ਉਹ ਭਾਈ, ਮੈਂ ਜੋ ਕਹਿ ਰਿਹਾ, ਜੋ ਹੋ ਰਿਹਾ ਉਹ ਕਹਿ ਰਿਹਾ ਨਾ, ਤੇ ਲਾਈਵ ਚੱਲ ਰਿਹਾ, ਬਣਾਓ ਵੀਡੀਓ। ਮੈਂ ਤਾਂ ਖੁਦ ਬਣਾ ਰਿਹਾ, ਲਾਈਵ ਚਲਾ ਰਿਹਾ। ਕੀ ਕਰੋਗੇ ਵੀਡੀਓ ਬਣਾ ਕੇ? ਜ਼ਿਆਦਾ ਤੋਂ ਜ਼ਿਆਦਾ ਅੰਦਰ ਕਰ ਦੋਗੇ। ਤੇ ਇਸ ਗੱਲ ਦਾ ਜਵਾਬ ਕੌਣ ਦਊ? ਇੱਥੇ ਕੈਮਰੇ ਵੀ ਲੱਗੇ ਹੋਣਗੇ। ਮੈਨੂੰ ਅੰਦਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਮੈਨੂੰ ਰੇਲ ਤੇ, ਮੈਟਰੋ ਟ੍ਰੇਨ ਤੇ ਸਫ਼ਰ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ? ਮੇਰੇ ਡਰਾਈਵਰ ਨੂੰ ਬਾਹਰ ਕਿਉਂ ਰੋਕਿਆ ਗਿਆ ਹੈ? ਇਹਦਾ ਜਵਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਧਾਨਾਂ ਤੋਂ, ਇਹਦਾ ਜਵਾਬ ਮੈਂ ਜਿੱਥੇ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਮੰਗਦਾ, ਉੱਥੇ ਮੈਂ ਅੰਮ੍ਰਿਤਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਜਵਾਬ ਮੰਗਦਾ ਕਿ ਸਾਨੂੰ ਜਦੋਂ ਪਹਿਲਾਂ ਦਿੱਲੀ ਰੇਲ ਏਅਰਪੋਰਟ ਤੇ ਰੋਕਿਆ ਗਿਆ, ਮੈਨੂੰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਅਸੀਂ ਤੁਹਾਨੂੰ ਦਰਖਾਸਤਾਂ ਦਿੱਤੀਆਂ, ਉਹ ਕੀ ਕੀਤਾ ਸਾਡੀਆਂ ਦਰਖਾਸਤਾਂ ਦਾ? ਉਹ ਤੁਹਾਡੀ ਕੀ ਗੱਲ ਹੈ, ਬਿਲਕੁਲ ਜ਼ਮੀਰ ਮਰ ਗਈ ਹੈ। ਤੁਸੀਂ ਸਰਕਾਰਾਂ ਨਾਲ ਗੱਲ ਨਹੀਂ ਕਰ ਸਕਦੇ, ਸਾਡੀ ਇਹ ਹਾਲ। ਹੁਣ ਇਹਦਾ ਜਵਾਬ ਮੰਗਦਾ ਮੈਂ। ਮੈਨੂੰ ਘੰਟਾ ਹੋ ਗਿਆ ਇੱਥੇ ਖਲੋਤੇ ਨੂੰ। ਇਹੋ ਹਾਲਤ ਰਹੂ ਸਾਡੀ, ਅਸੀਂ ਇਸੇ ਤਰ੍ਹਾਂ ਹੀ ਰੁਲਦੇ ਰਵਾਂਗੇ। ਕੋਈ ਗੱਲ ਸੁਣਨ ਵਾਲਾ ਹੈਗਾ ਜਾਂ ਨਹੀਂ ਹੈਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।